ਹਿੰਦੀ ਦੇ ਮਸ਼ਹੂਰ ਸੰਪਾਦਕ ਰਜਿੰਦਰ ਯਾਦਵ ਕਹਿੰਦੇ ਨੇ, ਹਰ ਨਵਾਂ ਪਿਆਰ ਮੈਨੂੰ ਨਵੀਂ ਐਨਰਜੀ ਦਿੰਦਾ। ਪੰਜਾਬੀ ਦਾ ਇੱਕ ਗਾਇਕ ਕਹਿੰਦਾ, ਨਵੇਂ ਨਵੇਂ ਪਿਆਰ ਦੀ ਨਿਸ਼ਾਨੀ ਹੁੰਦੀ ਦੋਸਤੋ, ਜਦੋਂ ਮਿਲੇ ਬੰਦਾ ਹੋ ਕੇ ਧੰਨ ਧੰਨ ਮਿਲਦਾ। ਪਿਆਰ ਚਾਹੇ ਵਿਅਕਤੀਗਤ ਹੋਵੇ, ਚਾਹੇ ਸਮੂਹਿਕ ਹੋਵੇ ਜਾਂ ਧਾਰਮਿਕ ਹੋਵੇ, ਪਿਆਰ ਹਮੇਸ਼ਾ ਨਫ਼ਰਤ ਨੂੰ ਖਤਮ ਕਰਦਾ ਤੇ ਇਨਸਾਨੀਅਤ ਅਤੇ ਮਨੁੱਖਤਾ ਦਾ ਸੁਨੇਹਾ ਦਿੰਦਾ। Eid Al-Fitr ਦਾ ਤਿਉਹਾਰ ਵੀ ਇਨਸਾਨੀਅਤ ਅਤੇ ਮਨੁੱਖਤਾ ਦਾ ਸੁਨੇਹਾ ਦੇ ਰਿਹਾ ਕਿ ਕਿਸ ਤਰ੍ਹਾਂ ਸਮਾਜ ਦੇ ਅੰਦਰੋਂ ਨਫ਼ਰਤ ਦੀਆਂ ਦੀਵਾਰਾਂ ਖਤਮ ਕੀਤੀਆਂ ਜਾਣ ਅਤੇ ਹਰ ਪਾਸੇ ਪਿਆਰ ਦਾ ਪਸਾਰਾ ਹੋਵੇ, ਪਿਆਰ ਦੀ ਗੱਲ ਹੋਵੇ, ਇਨਸਾਨੀਅਤ ਦੀ ਗੱਲ ਹੋਵੇ। ਇਹੀ ਸੁਨੇਹਾ ਜਿਹੜਾ ਇੱਥੋਂ ਦੇ ਜਾਮਾ ਮਸਜਿਦ ਦੇ ਜਿਹੜੇ ਲੋਕ ਨੇ, ਜਾਮਾ ਮਸਜਿਦ ਚ ਨਮਾਜ਼ ਅਦਾ ਕਰਨ ਆਏ ਹੋਏ ਲੋਕ ਨੇ, ਉਹੀ ਦੇ ਰਹੇ ਨੇ। ਇਹੀ ਗੱਲਾਂ ਹੋ ਰਹੀਆਂ ਨੇ ਕਿ ਕਿਸ ਤਰ੍ਹਾਂ ਪਿਆਰ ਨੂੰ ਵੱਧ ਤੋਂ ਵੱਧ ਵਧਾਇਆ ਜਾਵੇ ਸੰਸਾਰ ਦੇ ਅੰਦਰ, ਕਿਉਂਕਿ ਹਰ ਧਰਮ ਨੇ ਹਮੇਸ਼ਾ ਮਨੁੱਖਤਾ ਦੀ ਗੱਲ ਕੀਤੀ ਹੈ, ਇਨਸਾਨੀਅਤ ਦੀ ਗੱਲ ਕੀਤੀ ਹੈ ਅਤੇ Eid Al-Fitr ਦਾ ਤਿਉਹਾਰ ਹਰ ਵਾਰ ਹਰ ਨਵਾਂ ਸੁਨੇਹਾ ਲੈ ਕੇ ਆਉਂਦਾਗਾ। ਹਰ ਸਾਲ ਇੱਕ ਨਵਾਂ ਸੁਨੇਹਾ, ਨਵੀਂ ਐਨਰਜੀ, ਪਿਆਰ ਦਾ ਉਹ ਸੁਨੇਹਾ ਜਿਸ ਦੇ ਜ਼ਰੀਏ ਮਨੁੱਖਤਾ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ ਅਤੇ ਨਫ਼ਰਤ ਦੀਆਂ ਕੰਧਾਂ ਨੂੰ ਮਿਟਾਇਆ ਜਾ ਸਕੇ। Yadvinder Singh, ABP News, Chandigarh.